ला जी टिका आलू कद्दू कस करे आलू कदू कस करके चंके रख लिया होगा गोभी जिन्हें गोभी ला जी गोभी कद्दू कस कर लिया

ਚੰਗੀ ਤਰ੍ਹਾਂ ਰੋਣਾ ਮਤ ਇੱਥੇ ਚੰਚਾ ਪਾਉਣ ਦਾ ਕਾ ਬੈਸਣਾ ਇੱਥੇ ਚੰਚਾ ਮਾਵਾ ਦੇ ਪਾਕਰੋ ਪ੍ਰੋਫਸ ਇਹਦੇ ਨਾਲ ਕੁਰੀਆਂ ਕਿੱਥੇ ਬਣ ਜਾਂਦੀਆਂ ਚੰਗੀ ਤਰ੍ਹਾਂ ਰੋਣਾ ਮੰਗੇ ਹੁੰਦਾ ਲਓ ਜਿਸ ਤਰ੍ਹਾਂ ਹੋ ਗਿਆ ਥੋੜਾ ਜਿਹਾ ਪਾਣੀ ਪਾਵਾਂਗੇ ਥੋੜਾ ਜਿਹਾ ਦੋ ਚਮਚਾ ਪਾਣੀ ਦੇ ਪਾਵਾਂਗੇ ਇਹ ਚੰਗੀ ਤਰ੍ਹਾਂ ਰੋਣਾ ਰੋਣਾ

ਸਾਰੇ ਪੜਕ ਕੇ ਉਹ ਆਪਣਾ ਘੱਟ ਸਿੱਖਣ ਵਾਲੇ ਨੂੰ ਪਤਾ ਆ। ਯਾ ਉਹ ਪੱਟੇ ਨਾ ਪਤਾ ਦੂਜਾ ਪਾਸਾ। ਇਹ ਉਹ ਪੱਕਾ ਪੜਿਆ ਸਮਝਣਾ ਮਾਣੋਗੇ ਕਿ ਅੰਦਰ ਬੱਚੀਆਂ ਨਾ ਰਹਿ ਜਾਣੇ। ਉਹ ਕਿ ਕਿ ਹੁਣੇ ਪੱਕਦੇ ਥੋੜੀ ਦੇਰ ਬਸ ਇਧਰੋਂ ਨਾਲ ਜਣੇ। ਇਹ ਪੱਕਾ ਜਾਣਗੇ। ਉਹ ਕਿ ਅੱਜ ਨਿਆ ਬਲੇ ਭਾਣ।

मांसांध्री मूली पालों प्याज आज बारों गाजर आ पालोग अपने ऐसे अनुसार चीजें बढ़िया लग रही हैं वो पाल पन पे आज भी पाते मूली भी पाते गाजर भी पाते नो प्लेट मुझे तैयार वीडियो किसने लगी लाइक करो शेयर करो कमेंट करो चैनल को सब्सक्राइब करो